ਉਹ ਲੈ, ਕਰਦੇ ਆ ਕੁਛ 2 ਰੁਪਏ ਹੋਰ ਹੋਏ ਜੇ ਗੁੰਜਾਇਸ਼ ਹੈਗਾ ਮਾੜਾ ਮੋਟਾ
ਹੋਰ ਪਾ ਦੇ ਯਾਰ।
ਮੇਵਣਾ ਵੀ ਚੰਗਾ ਦੇਖ ਲੈ ਕੋਈ ਨਾ।
ਦਮ। ਹਾਂ ਬਈ, ਕੈ ਰੁਪਈਆਂ ਦੇ ਹੈ?
7000 ਰੁਪਇਆ। 7000।
ਬਾਹਲਾ ਬਾਹਲਾ ਮੰਗਦਾ।
ਤੁਸੀਂ ਦੱਸ ਦਿਓ।
3000 ਦੇ ਦੀ।
3000 ਦਾ
ਛੋਟਾ ਹੀ ਹੈ, ਤੂੰ ਚੁੰਗਦਾ ਹੀ ਹੈ।
ਮੇਵਣਾ ਵੀ ਦੇਖ ਤੂੰ, ਇਹ ਤੋਂ ਪਹਿਲਾਂ ਤੈਨੂੰ ਪਤਾ
ਨਹੀਂ ਨਾ,
ਜਾਮ ਦੇ ਦਾ 5-5000
5000 ਰੁਪਇਆ ਲੱਗ ਗਿਆ ਸੀ। ਆ ਹੁਣ ਸਾਰੀ ਆ ਉੱਤਰ ਸਾਰੀ ਆ ਰਿਹਾ ਤੇਰੇ ਮੂਰੀ ਲੱਗ ਗਈ ਆ।
ਮੇਰੇ ਤਾਂ ਕਦੇ ਵਿਕੇ ਨਹੀਂ 5 ਵਜੇ ਜੀ।
ਉਹ ਮੇਵਣਾ ਇਹਨਾਂ ਨਾਲ ਦਾ ਮੇਵਣਾ।
ਹੋਰ ਕਿੰਨੇ ਦਾ ਦੇਣਾ?
ਤੂੰ ਦੇਖ ਲੈ ਹੁਣ ਫਿਰ ਇਦੂ ਘੱਟ ਤਾਂ
ਇੱਕੋ ਹੀ ਦਾ ਦੇ ਬਾਈ, ਤੂੰ ਘੱਟ ਦੇਣਾ ਨੀ, ਇੱਕੋ ਹੀ।
2-400 ਘੱਟ ਦੇ ਲਈ ਹੋਰ ਤਾਂ
ਇੱਕੋ ਹੀ ਮੈਨੂੰ ਨਿਸ਼ਾਨਾ ਮਾਰ ਵੀ ਤੂੰ ਘੱਟ ਦੇਣਾ ਨਹੀਂ।
ਲੈ ਕੇ ਜਾਣਾ ਤਾਂ ਤੇਰੇ ਵਾਸਤੇ ਆ 6500।
ਮੈਂ ਤਾਂ ਸੁੱਧਲਾ ਨਹੀਂ ਲੈਣਾ, 200 ਤੋਂ ਲੈਣਾ ਅਗਲੇ ਤੋਂ, ਆਪਦੀ ਰੋਟੀ ਕਮਾਉਣੀ ਹੈ।
ਉਹਦਾ ਗੱਲ ਠੀਕ ਹੈ।
ਤੇ ਮੈਂ ਰਾਜੂ ਕੀ ਹਾਲ ਆ?
ਆਏ ਬਾਬਾ ਜੀ, ਠੀਕ ਹੋ? ਠੀਕ ਠੀਕ ਹੈ।
ਗੋਰਾ ਕੀ ਹਾਲ ਹੈ ਗੋਰੇ?
ਓਹੋ ਖੜ ਜਾ ਇੱਥੇ। ਇੰਨਾ ਚੰਗਾ ਜਮਾਂ ਹੀ ਅੜ ਗਿਆ 6.5 ਤੇ ਆ ਕੇ।
ਨਹੀਂ ਭਾਈ
ਓਏ ਉਹ ਵੀ ਗਰੀਬ ਹੈ, ਪਾਲੂਗਾ।
ਨਾ ਅਸੀਂ ਵੀ ਗਰੀਬ ਹੀ ਆ, ਸਾਡੇ ਕਿਹੜਾ ਟਰਾਲੇ ਚੱਲਦੇ ਆ, ਅਸੀਂ ਵੀ ਇਹਨਾਂ ਦੀ ਆ। ਬੱਕਰਾ ਉਹ ਬੱਕਰਾ
ਓਏ ਆਤੀ ਬਾਈ ਨਿੱਕਾ ਜਿਹਾ ਹੀ ਹੈ ਯਾਰ, ਆਹ ਦਿਖਾਈ ਬਾਈ ਨੂੰ, ਲੈ ਦੱਸ ਕਿੱਡਾ ਹੈ।
ਇਹ ਕੀ ਕਹਿੰਦੇ ਆ?
ਛੀ ਤੇ ਅੜਿਆ ਪਿਆ।
ਇਹਨੂੰ ਐ 7000 ਰੁਪਇਆ ਮੰਗਿਆ ਸੀ, ਕਹਿੰਦਾ ਮੇਰੇ ਵਾਸਤੇ, ਮੈਂ ਤੇਰੇ ਵਾਸਤੇ ਸੀਰਾ ਚੱਲ ਲੈ ਕੇ ਜਾਣਾ ਹੀ ਆ। ਤੂੰ ਘੱਟ ਤਾਂ ਫਿਰ ਚਲੋ ਇਹ ਲੈ ਆਹ ਜਿਹੜਾ ਮਰਜ਼ੀ
ਮੈਂ ਤਾਂ ਲੈਂਦਾ ਨਹੀਂ ਇਹਨਾਂ ਦੋਣਾ, ਮੈਂ ਕੀ ਕਰਨਾ? ਮੈਂ ਤਾਂ ਤੇਥੋਂ 200 ਰੁਪਿਆ ਉਹਦੀ ਰੋਟੀ ਲੈਣੀ ਹੈ, 200 ਕਹਿ ਕੇ ਲੈਣਾ, ਚੋਰੀ ਨਹੀਂ ਕਿਸੇ ਨਾਲ ਕਰਦਾ। ਆਲਾ ਵੇਚੇ ਨਾ ਵੇਚੇ।
ਦੇ ਦੇ ਫਿਰ ਕਰ ਲਾ ਘੱਟ ਵੱਧ।
4.5 ਦਾ ਦੇ ਯਾਰ, ਛੱਡ ਪਰਾਂ।
ਹੋਰ ਕਹਿੰਦੀ ਨਾਲ ਪਸ਼ੂ ਠੀਕ ਆ।
ਠੀਕ ਆ ਬਈ ਵਧੀਆ।
4.5 ਦਾ।
ਮੇਲੇ ਤੇ ਮਿਲੇ ਸੀ ਆਪਾਂ।
ਉਹ ਲੈ, ਕਰਦੇ ਆ ਕੁਛ 2 ਰੁਪਏ ਹੋਰ ਹੋਏ ਜੇ ਗੁੰਜਾਇਸ਼ ਹੈਗਾ ਮਾੜਾ ਮੋਟਾ
ਹੋਰ ਪਾ ਦੇ ਯਾਰ।
ਮੇਵਣਾ ਵੀ ਚੰਗਾ
ਦਮ ਹੈ।
150 ਦਾ ਦਿੰਦੇ ਨੇ।
ਉਹ ਲੈ ਨਹੀਂ ਮਿਲਦਾ 4.5 ਦਾ ਤੂੰ ਲੈ ਉਹ ਫੜ ਯਾਰ, ਦੇਣਾ ਦੇ ਦੀ।
ਕਿੱਥੇ ਦੇਖਣਾ ਕਿੰਨੇ ਦਾ ਕਹਿੰਦੇ? ਇੱਕੋ ਹੀ ਮਕਾ ਦੇ ਰਾਜੂ।
ਆਈ ਰਾਤ ਦੇ
ਲੈ ਇੱਕੋ ਹੀ ਮਕਾਉਣਾ, ਉਹ ਵੀ ਭੱਜਣ ਨੂੰ ਤਿਆਰ ਹੋ ਰਿਹਾ।
ਨਾ ਨਾ, ਦੱਸ ਦੱਸ ਦੱਸ।
ਪੂਰਾ 5 ਦਾ ਵੇਚ।
ਚੱਲ ਫੜ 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 ਲਾ, ਬਸ ਫੜ ਲਾ, ਲੈ।
ਫੜ ਲਾ ਯਾਰ, ਫੜ ਫੜ ਲਾ ਚੱਲ ਮੇਰੇ ਕੋਲ ਫੜ ਲਾ, ਹੋ ਗਿਆ।
ਇਹ ਹੋ ਗਿਆ ਬਸ, ਹੋ ਗਿਆ ਬਸ।
ਲੈ ਜਾ ਕੋਈ
ਹਾਂ ਦੇ ਪੈਸੇ ਵੀ।
ਗਣਾ ਦੇ ਪੈਸੇ।
ਲੈ ਫੜ ਫੜਦਾ ਬੂਟੇ।
ਅਸੀਂ ਵੀ ਨਹੀਂ ਤੇਰੇ ਨਾਲ ਉਹ ਕਰਿਆ। ਲੈ ਅੰਦਰ ਖੋਲ ਕੇ
ਹਾਂ
ਸਾਡੀ ਪਲੇਟ ਦਾ ਵੀ
2 ਮਿੰਟ 32 ਸਕਿੰਟ।
ਇਹਦਾ ਘਰ ਇਹਦਾ
ਓਏ ਰੱਸੀ ਦਾ ਪਾ ਦੇ ਇਹਦੇ ਵਿਚਾਰੇ ਦੇ।
ਰੱਸੀ ਆ ਦੇ ਨਾਲ ਹੀ ਦਵਾ ਕੇ ਦਵਾਂਗੇ, ਰੱਸੀ ਵੀ ਤੈਨੂੰ ਨਾਲ ਹੀ ਦਵਾਂਗੇ। ਰੱਸੀ ਕਰਨੀ ਹੈ ਜੇ ਬੱਕਰੀ ਦੇ ਤਾਂ ਤੈਨੂੰ
ਲੈ ਦੇ ਰੱਸੀ ਪਾ ਦੇ ਫਿਰ,
ਲਾ ਦਿੰਦੇ ਆ ਤੇ ਰੱਸੀ
ਪਾ ਦੇ ਰੱਸੀ।
ਜਿਹੜੇ ਤੇ ਆ ਕਰਦੇ
ਇਹ ਜਾਣ ਕੇ ਉਹ ਕਰਿਆ ਸੀ।
ਲੈ ਬਾਈ ਓਏ, ਓਏ ਇਹਨੂੰ ਦੇ ਦਿਆਂ ਪੈਸੇ।
ਓਏ ਨਾ ਨਾ ਭਈਆ ਕੋਈ ਨਾ ਦੇ ਆ ਦੇ ਕੋਈ ਨਾ ਗੱਲ ਨਹੀਂ।
ਆ ਪਈ
ਇਹ ਪੁੱਛਣਾ ਚੰਗਾ ਹੈ।
ਆ ਪਾ ਦੇ, ਆ ਦੇ, ਆ ਲਾਈ ਸੀ ਰੱਸੀ ਦੇ ਮਗਰ।
ਕਰਦਾ ਮਾੜਾ ਕਰੋ ਗੱਲ ਬਿਨਾ ਕੁੱਟ
5000 ਹੋ ਗਿਆ।
ਠੀਕ ਹੈ ਜੀ।
200 ਮੈਨੂੰ ਦੇ ਦੇ।
ਜਮਾ।
ਦੇ ਦੇ ਭਾਈ, ਆ ਗਰੀਬ ਆਦਮੀ, ਤੁਹਾਡੀ ਆਸਾਂ ਕਰਨੀਆਂ ਨੇ ਬਸ ਬਾਈ।
ਸਾਡੇ ਨਾਲ ਤੂੰ ਰੱਖੇਗਾ ਕਹਾ ਨਹੀਂ।
ਨਾ ਰੱਖਾਂਗੇ ਬਾਈ ਤੁਹਾਡੇ, ਮੈਂ ਤਾਂ ਸਾਰੀ ਮਿੱਤਰ ਪਿਆਰੇ ਹੋ, ਦੁਸ਼ਮਣ ਕੋਈ ਵੀ ਨਹੀਂ ਆਪਣਾ।
ਰੇਟ
ਆ ਚੱਲ ਲਿਖਿਆ ਬਾਈ, ਉਹ ਬਾਈ ਇਹਦੇ ਨਾਲ ਜਾ ਕੇ
ਸਾਰੀ।
ਜਾ ਕੇ ਆਓ ਮੇਵਣਾ, ਜਾ ਜਾ
ਪਰਚੀ ਕੱਟੋ।
ਜਾ ਬਾਗ ਜਾ ਉਰੇ ਬਾਗ ਜਾ।
ਵਗ ਜਾ ਨਾਲ ਵਗ ਜਾ ਬਾਈ,
ਚੱਲ ਆ ਜਾ।
ਆ ਗੋਦੀ ਚੱਕ ਵੀ।
ਜਾ ਬਾਈ ਓਏ।